ਪੰਜਾਬ ਦੇ ਉੱਤੇ ਕੀ ਕੋਈ ਬਹੁਤ ਵੱਡਾ ਹਮਲਾ ਹੋਣ ਜਾ ਰਿਹਾ? ਕੀ ਪੰਜਾਬ ਦੇ ਕਿਸਾਨਾਂ ਦੇ ਪੈਰਾਂ ਥੱਲੋਂ ਜਿਹੜੀ ਉਹ ਜ਼ਮੀਨ ਖਿਸਕ ਰਹੀ ਹੈ? ਮੈਂ ਪ੍ਰੋਫੈਸਰ ਸਾਹਿਬ ਇਹ ਚੀਜ਼ਾਂ ਦੇਖ ਰਿਹਾ ਸੀਗਾ ਕਿ ਹੁਣ ਤੱਕ ਸ਼ਾਇਦ ਜੇ ਤੁਹਾਡੇ ਧਿਆਨ 'ਚ ਹੋਵੇ ਕਿ ਪੰਜਾਬ ਨੂੰ ਆਰਥਿਕ ਤੌਰ ਤੇ ਹੁੰਗਾਰਾ ਦੇਣ ਲਈ ਕੀ ਕੋਈ ਬਹੁਤ ਵੱਡਾ ਪ੍ਰੋਜੈਕਟ ਲੱਗਿਆ, ਕਿ ਕੋਈ ਬਹੁਤ ਵੱਡੀ ਫੈਕਟਰੀ ਲੱਗੀ ਜਿਹੜੇ ਪੰਜਾਬ ਦੇ ਹਿੱਤਾਂ ਨੂੰ ਸੁਰੱਖਿਅਤ ਕਰਦੀ ਹੋਵੇ, ਜਾਂ ਫਿਰ ਜਦੋਂ ਹੁਣ ਅਰਬਨ ਸਟੇਟਾਂ ਦੇ ਨਾਂ ਦੇ ਉੱਤੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉਹਦੀ ਅਸਲ ਮਨਸ਼ਾ ਕੀ ਹੈ? ਕਿ ਵਾਕਈ ਪੰਜਾਬ ਖਿੱਤੇ ਨੂੰ ਜਿਹੜਾ ਉਹ ਕੰਕਰੀਟ ਦਾ ਜੰਗਲ ਬਣਾਉਣ ਵਾਲੇ ਪਾਸੇ ਤੁਰਿਆ ਜਾ ਰਿਹਾ? ਕਿ ਵਾਕਈ ਉਹ ਜਿਹੜੇ ਵੱਡੇ ਵੱਡੇ ਅਰਬਨ ਸਟੇਟ ਬਣਨਗੇ ਉਹ ਪੰਜਾਬ ਦੀ ਆਰਥਿਕਤਾ ਨੂੰ ਕੋਈ ਵੱਡਾ ਹੁੰਗਾਰਾ ਦੇਣਗੇ, ਜਾਂ ਇਹ ਵਕਤੀ ਹੈ ਵੀ ਅੱਜ ਚਲੋ ਖਜ਼ਾਨੇ 'ਚ ਪੈਸਾ ਆ ਜਾਏਗਾ, ਵੱਡੇ ਪੱਧਰ ਤੇ ਉਹ ਕਲੋਨੀਆਂ ਜਿਹੜੀਆਂ ਹੋਣਗੀਆਂ, ਜਾਂ ਫਿਰ ਇਹਦਾ ਇਹਦਾ ਅਸਲ ਮਕਸਦ ਕੀ ਹੈ? ਕਿਉਂਕਿ ਇਹਦੇ ਪਿਛਲੀਆਂ ਤਾਕਤਾਂ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ, ਸਰਕਾਰ ਦੀ ਮਨਸ਼ਾ ਤੇ ਵੀ ਸਵਾਲ ਖੜੇ ਹੋ ਰਹੇ ਨੇ, ਤੇ ਇੱਕ ਉਹਨਾਂ ਕਿਸਾਨਾਂ ਤੇ ਵੀ ਸਵਾਲ ਖੜੇ ਹੋ ਰਹੇ ਨੇ ਜਿਹੜੇ ਜਿਨ੍ਹਾਂ ਨੂੰ ਅੱਗੇ ਕਰੋੜਾਂ ਰੁਪਈਆ ਦਿੰਦਾ। ਕਈ ਚਲੋ ਵਿਰੋਧ ਵੀ ਕਰ ਰਹੇ ਨੇ, ਪਰ ਕਈ ਕਰੋੜਾਂ ਲੈ ਕੇ ਆਪਣੀ ਜ਼ਮੀਨ ਵੀ ਛੱਡ ਜਾਂਦੇ ਨੇ ਕਿ ਚਲੋ ਕੋਈ ਨਹੀਂ, ਅੱਜ ਬੱਚੇ ਸੈੱਟ ਕਰ ਲਈਏ, ਕੋਈ ਬਾਹਰ ਭੇਜ ਦਈਏ, ਕੁਝ ਇੱਧਰ ਉੱਧਰ ਬਿਜ਼ਨਸ ਚਲਾ ਦਈਏ, ਤੇ ਮੁੜ ਕੇ ਫਿਰ ਉਹੀ ਖਾਲੀ ਹੱਥ।
ਸੁਖਵਿੰਦਰ, ਦੇਖੋ, ਜੇ ਤੇ ਪੰਜਾਬ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਆ, ਇਹਦਾ ਨਕਸ਼ਾ ਨੁਹਾਰ ਤੇ ਵੈਸੇ ਹੀ ਪਹਿਲਾਂ ਬਹੁਤ ਬਦਲ ਗਿਆ।
ਜੀ।
ਪਿੰਡ ਪਿੰਡ ਨਹੀਂ ਰਹੇ, ਉਹ ਸ਼ਹਿਰਾਂ ਵਰਗੇ ਕਾਫੀ ਹੱਦ ਤੱਕ ਹੋ ਗਿਆ। ਸੋਚ ਵਿੱਚ ਗੱਡੀਆਂ ਚਲੇ ਗਈਆਂ, ਸੜਕਾਂ ਚਲੇ ਗਈਆਂ, ਉਹ ਤੇ ਸਾਰਾ ਸਾਨੂੰ ਪਹਿਲਾਂ ਹੀ ਦੇਖ ਹੀ ਰਿਹਾ। ਪਰ ਜੇ ਅਸੀਂ ਏਡੇ ਵੱਡੇ ਪੱਧਰ ਤੇ ਤੁਸੀਂ ਸੋਚ ਕੇ ਦੇਖੋ, ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਦਾ ਰੌਲਾ ਪੈਣਾ, ਮਤਲਬ ਆਰਡਰ ਹੋਣੇ ਆ, ਉਹ ਕਿੱਥੋਂ ਤੱਕ ਆ?
ਹੂੰ। ਹੂੰ। ਹੂੰ।
ਉਹ ਦਾਖਾ, ਮੁੱਲਾਂਪੁਰ, ਇੱਧਰ ਮੇਰਾ ਘੁਆੜਾ ਕਿ ਕਿੱਥੇ ਕਿੱਥੇ ਤੱਕ, ਬਹੁਤ ਦੂਰ ਤੱਕ, ਚਾਰੇ ਪਾਸੇ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਤੱਕ।
ਹੂੰ। ਹੂੰ।
ਮੈਂ ਪੜ੍ਹ ਰਿਹਾ ਸੀਗਾ ਕਿਹੜਾ ਲਲਤੋਂ ਕਲਾਂ ਤੇ ਲਲਤੋਂ ਖੁਰਦ ਤੇ ਕਿੱਥੇ ਕਿੱਥੇ ਤੱਕ ਜ਼ਮੀਨਾਂ ਜਿਹੜੀਆਂ ਸਾਰੀਆਂ ਐਕਵਾਇਰ ਕਰਨ ਦੇ ਆਰਡਰ ਫੇਜ਼ ਵਾਈਜ਼ ਸ਼ੁਰੂ ਹੋਣਗੇ।
ਹੂੰ।
ਦੇਖੋ, ਲੱਗਦਾ ਤੇ ਇਹ ਹੈ ਕਿ ਇਹ ਕਰਨਾ, ਇਹਦਾ ਮਤਲਬ ਤੇ ਇਹ ਹੈ ਕਿ ਜ਼ਮੀਨਾਂ ਦੀਆਂ ਰਜਿਸਟਰੀਆਂ ਜਦੋਂ ਰੁਕਣਗੀਆਂ, ਲੋਕ ਭੱਜਣ ਨੱਸਣਗੇ, ਜਿਹੜੇ ਉਹਦੇ ਵਿੱਚੋਂ ਕੁਝ ਚਾਰ ਪੈਸੇ, ਤੁਹਾਨੂੰ ਪਤਾ ਕਿ ਸਭ ਤੋਂ ਵੱਧ ਜਿਹੜੀ ਪੈਸਾ ਬਣਦਾ ਜਿਹੜੇ ਸਾਰੇ ਤਰੀਕੇ ਦੇ ਰੀਅਲ ਏਸਟੇਟ ਵਾਲੇ ਵੀ ਦੂਜੇ ਵੀ ਸਾਰੇ ਰਲ ਮਿਲ ਕੇ ਐਸੇ ਹੀ ਸਮਾ ਇਹਦੇ ਵਿੱਚ ਹੀ ਪੈਸਾ ਸਾਰਾ ਸਭ ਤੋਂ ਵੱਧ ਬਣਦਾ ਆ।
ਹੂੰ। ਹੂੰ। ਹੂੰ।
ਤੇ ਉਸ ਪੈਸੇ ਦਾ ਕਿੱਧਰ ਨੂੰ ਕਿੱਧਰ ਨੂੰ ਕਿੱਥੇ ਪੈਸਾ ਜਾਣਾ, ਜੇ ਤੇ ਸਰਕਾਰ ਦੇ ਖਜ਼ਾਨੇ ਚ ਆਵੇ ਉਹ ਤੇ ਸਮਝ ਪੈਂਦੀ ਹੈ, ਉਹ ਤੇ ਹੋਊਗਾ ਵੀ ਇਹ ਵੀ ਚੱਲ ਰਹੀ ਹੈ।
ਹੂੰ। ਹੂੰ। ਜੀ।
sukhbir singh badal ਉਹਨਾਂ ਨੇ ਜਿਹੜਾ ਅੱਜ ਫੇਰ ਪ੍ਰੈਸ ਕਾਨਫਰੰਸ ਕੀਤਾ ਕਿਹਾ, ਕੱਲ ਵੀ ਪ੍ਰੈਸ ਕਾਨਫਰੰਸ ਅੱਜ ਉਹ ਦਾਖੇ ਗਏ ਹੋਏ ਸੀਗੇ, ਤਾਂ ਉਹ ਇਹ ਕਹਿ ਰਹੇ ਸੀਗੇ ਕਿ ਇਹ ਪੁਰਾਣੀ ਡੇਟ ਦੇ ਵਿੱਚ ਸੀ ਐਲ ਯੂ ਜਿਹੜਾ ਚੇਂਜ ਆਫ ਲੈਂਡ ਯੂਜ਼ ਆ ਨਾ, ਉਹ ਦੇ ਦੇਣਗੇ।
ਹੂੰ। ਜੀ। ਹੂੰ। ਹੂੰ।
ਉਹਨਾਂ ਨੂੰ ਕਹਿਤਾ ਕਈਆਂ ਨੂੰ ਕੰਨਾਂ 'ਚ ਕਿ ਤੁਸੀਂ ਦੇ ਦਿਓ ਪੁਰਾਣੀ ਡੇਟ 'ਚ, ਪਰ ਉਹ ਤੁਹਾਨੂੰ ਤਾਂ ਮਿਲ ਜੂਗਾ, ਤੁਹਾਡੀ ਜ਼ਮੀਨ ਅਸੀਂ ਬਾਹਰ ਰੱਖ ਦਿਆਂਗੇ ਸੌ ਏਕੜ ਜਾਂ ਪੰਜਾਹ ਏਕੜ ਆ, ਜੇ ਤੁਸੀਂ ਇੱਕ ਕਰੋੜ ਰੁਪਈਆ ਪਰ ਏਕੜ, ਇੱਕ ਕਰੋੜ ਰੁਪਈਆ ਪਰ ਏਕੜ ਸਾਨੂੰ ਦਓਗੇ ਤਾਂ।
ਹੂੰ। ਹੂੰ
ਹੁਣ ਇਹ ਸਰਕਾਰੀ ਖਜ਼ਾਨੇ ਲਈ ਕਹਿ ਰਹੇ ਆ ਜਾਂ ਉਹ ਸਿਰਫ ਆਪਣੀ ਪਾਰਟੀ ਦੇ ਫੰਡਾਂ 'ਚ ਜਾਣਾ ਆ, ਇਹ ਰੱਬ ਜਾਣੇ।
ਹੂੰ
ਪਰ ਜੇ ਬੈਕ ਡੇਟ ਤੋਂ ਕਰਵਾ ਰਹੇ ਆ ਤੇ ਕੋਈ ਤੇ ਉਹਦੇ 'ਚ ਦੂਸਰੀ ਦਾਲ ਦੇ ਵਿੱਚ ਕਾਲਾ ਹੈ ਹੀ ਆ ਨਾ।
ਹੂੰ
ਜੇ ਉਹਨਾਂ ਨੂੰ ਇਹ ਅਨਾਉਂਸ ਕਰਨ ਤੋਂ ਬਾਅਦ ਕਰ ਰਹੇ ਆ ਤੇ ਇਹ ਲੀਗਲ ਤੇ ਹੈ ਨਹੀਂ। ਸਾਨੂੰ ਇਹ ਲੱਗਦਾ ਕਿ ਜਿਸ ਕਿਸਮ ਦੇ ਬੰਦੇ ਹੈਗੇ ਦਿੱਲੀ ਵਾਲੇ, ਉਹ ਸਾਰਾ ਦੂਜੇ ਪਾਸੇ ਨੂੰ ਜ਼ਿਆਦਾ ਚੱਲ ਪਏ ਹੋਏ ਆ ਕਿ ਹੁਣ ਵੱਧ ਤੋਂ ਵੱਧ ਪੈਸਾ ਇਕੱਠਾ ਕਰਕੇ ਹਰ ਹਾਲਤ ਆਉਣ ਵਾਲੀਆਂ ਚੋਣਾਂ 'ਚ ਇੱਥੇ ਉਹਨਾਂ ਦਾ ਜਿੱਤਣਾ ਬਹੁਤ ਜ਼ਰੂਰੀ ਹੈ ਜੇ ਪਾਰਟੀ ਬਚਾਉਣੀ ਆ।
ਹੂੰ ਹੂੰ
ਉਹ ਕੱਲਾ ਲੁਧਿਆਣਾ ਵੈਸਟ ਵਾਲੀ ਬਾਈ ਇਲੈਕਸ਼ਨ ਕਰਕੇ ਨਹੀਂ, ਇਸ ਟੋਟਲ ਦੀ ਜਿਹੜੀ ਆਉਣ ਵਾਲੀ ਅਸੈਂਬਲੀ ਦੀਆਂ ਚੋਣਾਂ ਆ ਉਹਦੇ ਲਈ ਉਹ ਬਹੁਤ ਉਹਨਾਂ ਨੂੰ ਇਹ ਜ਼ਰੂਰੀ ਬਣਿਆ ਹੋਇਆ ਕਿ ਜੇ ਪਾਰਟੀ ਹੋਂਦ ਬਚਾਉਣੀ ਹੈ kejriwal ਦੀ, ਕਿਉਂਕਿ ਇਹ ਤੇ ਨਿੱਜੀ ਪਾਰਟੀ, ਉਹਦੀ ਪ੍ਰਾਈਵੇਟ ਪਾਰਟੀ ਆ, kejriwal ਦੇ ਨਾਮ ਦੀ ਪਾਰਟੀ ਆ, ਤੇ kejriwal kejriwal ਸਾਰਾ ਪੰਜਾਬ ਤੇਰੇ ਨਾਲ ਹੋਣੇ ਆ, ਤੇਰੇ ਕੌਣ ਨਾਲ, ਤੇ ਅੱਜ ਆ ਤੇਰੇ ਕੀ ਹਾਲ ਹੈ, ਇਹੋ ਜਿਹੀਆਂ ਕਈ ਗੱਲਾਂ ਉਹਦੇ ਗੱਲਾਂ ਕਰਦੇ ਫਿਰਦੇ ਆ।
ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਇਸ ਕਿਸਮ ਦੇ ਜਿਹੜੇ ਕੱਲਾ ਉਹਦੇ ਨਾਂ ਤੇ, ਤੇ ਜੇ ਉਹਨੂੰ ਇਸ ਗੱਲ ਦਾ ਖਤਰਾ ਪੈਦਾ ਹੋਇਆ ਕਿ ਜਾਂ ਮੇਰੇ ਲਈ ਜੇਲ੍ਹ ਆ, ਜੇ ਮੈਂ ਪੋਲਿਟਿਕਸ 'ਚ ਰਹਿਣਾ ਤੇ ਇੱਥੇ ਜਿੱਤਣਾ ਜ਼ਰੂਰੀ ਆ, ਲੁਧਿਆਣੇ ਵੈਸਟ ਵਾਲੀ ਬਾਈ ਇਲੈਕਸ਼ਨ ਵੀ ਤੇ ਆਉਣ ਵਾਲੀਆਂ ਚੋਣਾਂ ਵੀ, ਉੱਥੋਂ ਫਿਰ ਪਾਰਟੀ ਦਾ ਰਿਵਾਈਵਲ ਹੋਣ ਦਾ ਇੱਕ ਥੋੜਾ ਜਿਹਾ ਚਾਂਸ ਹੈਗਾ।
ਹੂੰ ਹੂੰ ਹੂੰ
ਹੁਣ ਇਹ ਜਿਹੜੀ ਸਾਰੀ ਤੁਸੀਂ ਲੈਂਡ ਦੀ ਲੈਂਡ ਐਕੁਜੀਸ਼ਨ ਦੇ ਨੋਟਿਸ ਜਾਰੀ ਕਰਨੇ, ਇਹ ਟੋਟਲ ਕਈ ਲੱਖ ਏਕੜ ਹੋਊਗੀ ਸਾਰੇ ਪੰਜਾਬ 'ਚ।
ਹੂੰ ਹੂੰ
ਲੁਧਿਆਣੇ ਕੱਲੇ ਦੇ ਚੌਵੀ ਹਜ਼ਾਰ ਏਕੜ ਆ, ਲੁਧਿਆਣੇ ਕੱਲੇ ਦੇ, ਜਿਹੜੀ ਕਿ ਉਹਨਾਂ ਦੀ ਲੁਧਿਆਣੇ ਦਾ ਕੀ ਕਹਿੰਦੇ ਆ ਉਹ ਲਾਰਜਰ ਜਿਹੜੀ ਕੀ ਕਹਿੰਦੇ, ਜਿਸ ਤਰ੍ਹਾਂ ਇੱਥੇ ਗਲਾਡਾ ਆ, ਉਹਨਾਂ ਦਾ ਕੋਈ ਆਪਣਾ ਉਹਨਾਂ ਦਾ ਨਾਂ ਹੈਗਾ ਆ ਲੁਧਿਆਣੇ ਦੀ ਜਿਹੜੀ
ਹੂੰ ਜੀ। ਹੂੰ ਉਹਨਾਂ ਉਹ ਵੀ ਉਹ ਵੀ ਗਲਾ ਉਹ ਵੀ ਗਲਾਡਾ ਹੈ ਪ੍ਰੋਫੈਸਰ ਸਾਹਿਬ, ਉਹਦਾ ਨਾਮ ਹੈ greater Ludhiana area development authority.
greater Ludhiana, ਬਿਲਕੁਲ ਹਾਂਜੀ ਗਲਾਡਾ, ਉਸ ਦੇ ਉਸ ਦੇ ਨਾਲ ਵੱਲੋਂ ਇਹ ਕੀਤਾ ਜਾਊਗਾ।
ਹਾਂ। ਹੂੰ
ਮੀਟਿੰਗ ਹੋ ਚੁੱਕੀ, ਕਿੱਥੋਂ ਇਹ ਗੱਲ ਨਿਕਲੀ ਹੈ, ਮੀਟਿੰਗ ਹੋ ਚੁੱਕੀ ਹੈ। ਹੁਣ ਅਗਲਾ ਫੈਸਲਾ ਹੀ ਲੈਣ ਦਾ, ਫੇਜ਼ ਵਾਈਜ਼ ਸਾਰੀਆਂ ਗੱਲਾਂ ਆ ਚੁੱਕੀਆਂ, ਪਹਿਲਾਂ ਕਿਹੜੀ ਲੈਣੀ ਬਾਅਦ ਚ ਕਿਹੜੀ ਲੈਣੀ, ਇਸ ਕਿਸਮ ਦੀਆਂ ਗੱਲਾਂ ਇੱਕ ਨੋਟਿਸ ਅਗਲੀ ਮੀਟਿੰਗ ਦੇ ਵਿੱਚ ਜਾਰੀ ਇਹੋ ਜਿਹੇ ਹੋ ਸਕਦੇ ਆ।
ਹੂੰ
ਇਹ ਕਾਫੀ ਚਰਚਾ ਵੀ ਹੈ। ਕਿਸਾਨ ਯੂਨੀਅਨਾਂ ਡਕੌਂਦਾ, ਬੀਕੇਯੂ ਡਕੌਂਦਾ ਨੇ, ਉਹਨਾਂ ਨੇ ਕਹਿ ਦਿੱਤਾ ਕਿ ਜੇ ਇਹੋ ਜਿਹਾ ਕੁਝ ਹੋਇਆ ਅਸੀਂ ਇਹਦਾ ਮੁਕਾਬਲਾ ਕਰਾਂਗੇ।
ਹੂੰ ਹੂੰ
ਹੁਣ ਤੁਹਾਡਾ ਜਿਹੜਾ ਸਵਾਲ ਆ ਉਹ ਇੱਕ ਤੇ ਹੈ ਕਿ ਕੀ ਧੱਕਾ ਤੇ ਨਹੀਂ ਹੋਊਗਾ, ਦੂਸਰਾ ਕੀ ਪੰਜਾਬ ਦੇ ਪੈਸੇ ਦੀ ਚੋਰੀ ਤੇ ਨਹੀਂ, ਡਾਕਾ ਤੇ ਨਹੀਂ, ਤੀਜਾ ਇਹ ਕੋਈ ਰਾਜਨੀਤਿਕ ਫੰਡਾਂ ਲਈ ਕੀਤਾ ਜਾ ਰਿਹਾ, ਚੌਥਾ ਕਿ ਪੰਜਾਬ ਦਾ ਨਕਸ਼ਾ ਤੇ ਹੁਨਰ ਤੇ ਇਕਨੋਮੀ ਤੇ ਕਿਸਾਨ ਉਹ ਕਿੱਥੇ ਜਾਣਗੇ, ਕਿਹੋ ਜਿਹਾ ਹੋਊਗਾ ਆਉਣ ਵਾਲੇ ਸਮੇਂ 'ਚ ਜੇ ਏਡੇ ਵੱਡੇ ਪੱਧਰ ਤੇ ਤੁਸੀਂ ਉਸ ਦਾ ਫੈਲਾਅ ਸੱਚੀ ਮੁੱਚੀ ਕਰ ਦਿੱਤਾ, ਇਹ ਪੰਜਾਬ ਰਹੂਗਾ ਜਾਂ ਕੁਝ ਹੋਰ ਹੀ ਬਣਿਆ ਹੋਊਗਾ ਇੱਥੇ?
ਹੂੰ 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 ਹੂੰ
ਇਹ ਆਪਣੇ ਆਪ 'ਚ ਇੱਕ ਇਹ ਆਪਣੇ ਆਪ 'ਚ ਕੀ ਇਹ ਸਸਟੇਨੇਬਲ ਹੋਊਗਾ, ਕੀ ਇਹ ਸੱਚੀ ਮੁੱਚੀ ਲੋਕਾਂ ਨੂੰ ਬਹਿਕਾ ਕੇ ਉਹਨਾਂ ਦੀਆਂ, ਜਿਸ ਤਰ੍ਹਾਂ ਪਹਿਲਾਂ ਬਹਿਕਾ ਕੇ ਹਜ਼ਾਰ ਹਜ਼ਾਰ ਰੁਪਈਆ ਆਪਾਂ ਸਾਰੀਆਂ ਬੀਬੀਆਂ ਨੂੰ ਦਵਾਂਗੇ, ਹੋ ਗਈ ਸੀ ਨਾ ਗੱਲ, ਉਹ ਕਿੰਨੀਆਂ ਕੁ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ।
ਕੁਝ ਹੋਰ ਹੀ ਗੱਲ। ਹੂੰ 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 ਬਿਲਕੁਲ ਜੀ।
ਹੁਣ ਇਹ ਸਾਰਾ ਇੱਧਰ ਨੂੰ ਬਹਿਕਾ ਕੇ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ ਤਰੀਕਾ ਆ, ਇਹ ਵੇਖਣ ਵਾਲੀ ਗੱਲ ਹੈ।
ਹੂੰ ਹੂੰ ਹੂੰ, ਇਹ ਵੱਡੇ ਸਵਾਲ ਨੇ ਨਾ ਗੱਲ ਪ੍ਰੋਫੈਸਰ, ਫਿਰ ਲੋਕਾਂ ਦੀ ਵੀ ਮਾਨਸਿਕਤਾ ਨਾ ਕਿ ਕੀ ਕੋਈ ਕਰੋੜ ਕਰੋੜ ਜਾਂ ਕਿਸੇ ਨੂੰ ਜੇ ਦਸ ਕਰੋੜ ਦਾ ਵੀ ਆਫਰ ਹੈ, ਕੀ ਪੰਜਾਬ ਦੇ ਲੋਕ ਜ਼ਮੀਨਾਂ ਛੱਡਣ ਨੂੰ ਤਿਆਰ ਨੇ? ਕਿਸਾਨ ਕਈ ਥਾਵਾਂ ਤੇ ਪ੍ਰੋਟੈਸਟ ਕਰ ਵੀ ਰਹੇ ਨੇ, ਪਰ ਕਈ ਜਿਵੇਂ ਹੁਣ ਜ਼ਮੀਨ ਐਕਵਾਇਰ ਵੀ ਹੋ ਗਈ, ਭਾਵੇਂ ਉਹ ਮਤਲਬ ਕਿ ਹਾਈਵੇ ਦੇ ਵਿੱਚ ਆ ਗਈ ਜਾਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆ ਗਈ, ਬਹੁਤ ਸਾਰੀਆਂ ਜ਼ਮੀਨਾਂ ਪੰਜਾਬ ਦੇ ਵਿੱਚ ਇਸ ਢੰਗ ਨਾਲ ਹੜੱਪੀਆਂ ਵੀ ਜਾ ਰਹੀਆਂ ਨੇ। ਫਿਰ ਮੈਂ ਇਹ ਵੀ ਦੇਖ ਰਿਹਾ, ਤੁਸੀਂ ਵੀ ਸ਼ਾਇਦ ਧਿਆਨ ਦਿੱਤਾ ਹੋਣਾ ਜਦੋਂ ਆਪਾਂ ਤੁਸੀਂ ਵੀ ਜਦੋਂ ਪਟਿਆਲੇ ਚੰਡੀਗੜ੍ਹ ਜਾਂ ਚੰਡੀਗੜ੍ਹੋਂ ਪਟਿਆਲਾ ਵੇਖਦੇ ਹੋ, ਇਹਨਾਂ ਰੋਡਸ ਦੇ ਉੱਤੇ ਵੱਡੇ ਵੱਡੇ ਇੱਕ ਮਤਲਬ ਕਿ ਨਾ ਉਹ ਮਤਲਬ ਕਿ ਜਿਵੇਂ ਕਹਿੰਦੇ ਕਿ ਦੁਕਾਨਾਂ ਜਿਹੀਆਂ ਖੁੱਲ ਰਹੀਆਂ ਨੇ, ਵੱਡੇ ਵੱਡੇ ਸ਼ੋਰੂਮ ਖੁੱਲ ਰਹੇ ਨੇ, ਉਹ ਇਕੱਠੇ ਦੇ ਇਕੱਠੇ ਇੱਕ ਮਾਰਕੀਟ ਪਲੇਸ ਵਗੈਰਾ ਬਣ ਰਹੀ ਹੈ। ਉੱਥੇ ਕਿਹੜੇ ਲੋਕ ਜਾਣ ਵਾਲੇ ਨੇ? ਕੀ ਪੰਜਾਬ ਦੇ ਲੋਕ ਉਹ ਸਮਝਣਗੇ ਉਸ ਗੱਲ ਨੂੰ ਕਿ ਉਸ ਉਹਨਾਂ ਹਾਈਵੇਜ਼ ਦੇ ਉੱਤੇ ਕਿਹੜੇ ਲੋਕ ਜਾਣੇ ਜਿੱਥੋਂ ਢਾਬੇ ਖਤਮ ਕਰ ਦਿੱਤੇ, ਦੁਕਾਨਾਂ ਖਤਮ ਕਰ ਦਿੱਤੀਆਂ ਗਈਆਂ, ਜਾਂ ਉਹਨਾਂ ਅਰਬਨ ਸਟੇਟਾਂ ਵਿੱਚ ਕਿਹੜੇ ਲੋਕ ਰਹਿਣ ਵਾਲੇ ਹੋਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਖੁੱਸ ਗਈਆਂ?
ਸੁਖਵਿੰਦਰ, ਇਹ ਤੇ ਗੱਲ ਦੇਖ ਲਓ ਵੀ ਤੁਸੀਂ ਤੁਹਾਡੇ ਸਾਹਮਣੇ ਹੀ ਆ ਨਕਸ਼ੇ, ਪੁੱਛਣ ਵਾਲਾ ਤੇ ਸਵਾਲ ਹੀ ਨਹੀਂ ਹੈ।
ਹੂੰ।
ਜਿਹੜੇ ਬਾਈ ਪਿੰਡ ਓਰੀਜਨਲ ਚੰਡੀਗੜ੍ਹ ਤੋਂ ਉਖਾੜੇ ਸੀਗੇ, ਉਹ ਕਿੱਥੇ ਗਏ?
ਹੂੰ। ਹੂੰ।
ਲੈ ਮੇਰੇ ਮੈਂ ਤੁਹਾਨੂੰ ਦੱਸ ਦੇਣਾ ਮੋਟੇ ਤੌਰ ਤੇ, ਉਹ ਇੱਥੇ ਤੇ ਨਹੀਂ ਹੈਗੇ, ਉਹਨਾਂ ਨੂੰ ਤੇ ਪੈਸੇ ਦੇ ਕੇ ਤੋਰਤਾ।
ਕਿੱਥੇ ਗਏ? ਵੱਡਾ ਸਵਾਲ। ਹੂੰ। ਹੂੰ।
ਜਿਹੜੇ ਤੇ ਸਿਆਣੇ ਸੀ ਉਹਨਾਂ ਨੇ ਕਿਤੇ ਪੰਜਾਬ 'ਚ ਥੋੜੇ ਬਹੁਤਿਆਂ ਨੇ ਹੋਰ ਜ਼ਮੀਨ ਲੈ ਲਈ ਉਹਨਾਂ ਪੈਸਿਆਂ ਦੀ, ਤੇ ਬਹੁਤੇ ਉਹਨਾਂ 'ਚੋਂ ਇਹੋ ਜਿਹੇ ਸੀ ਵੀ ਹੁਣ ਮੁਫਤ ਦੇ ਪੈਸੇ ਆ ਗਏ, ਅਚਾਨਕ ਜ਼ਮੀਨ ਤੇ ਇੰਜ ਲੱਗਦਾ ਹੈ ਨਾ ਕਿ ਵੀ ਇਹ ਕਿਹੜੀ ਕਿਸੇ ਨੇ ਘਰ ਪੈਦਾ ਕੀਤੀ, ਮਿਹਨਤ ਨਾਲ ਪੈਦਾ ਕੀਤੀ, ਰੱਬੋਂ ਸੀਗੀ, ਗਾਂਹ ਪੁਸ਼ਤੀ ਜ਼ਮੀਨ ਸੀਗੀਆਂ ਪੁਸ਼ਤਾਨਾ, ਉਹਦੇ ਚੋਂ ਉਹਨਾਂ ਨੂੰ ਇੰਜ ਲੱਗਦਾ ਆ ਕਿ ਪੈਸਾ ਆ ਗਿਆ, ਕਿਸੇ ਨੇ ਕਾਰਾਂ ਖਰੀਦ ਲਈਆਂ, ਟਰੈਕਟਰ ਖਰੀਦ ਲਏ, ਕੋਈ ਨਸ਼ਿਆਂ ਤੇ ਲੱਗ ਗਏ, ਕੁਛ ਇੱਧਰ, ਕਈਆਂ ਨੇ ਬਹੁਤ ਸਾਰਿਆਂ ਨੇ ਉਜਾੜ, ਜਾਣੀ ਜੇ ਉਜਾੜਾ ਹੋਊਗਾ ਕੁਛ ਉਹਨਾਂ ਚੋਂ ਫਾਇਦਾ ਲੈ ਸਕਦੇ ਆ, ਬਹੁਤੇ ਉੱਜੜ ਜਾਣਗੇ।
ਹੂੰ। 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 ਹੂੰ।
ਉੱਜੜ ਜਾਣਗੇ ਤੇ ਫਿਰ ਕੌਮ ਜਿਹੜੀ ਆ ਤੁਹਾਡੇ ਇੱਥੇ ਕੌਣ ਆ ਕੇ ਬੈਠਣਗੇ ਫਿਰ?
ਹੂੰ।
ਤੇ ਜਦੋਂ ਉਹ ਤੇ ਇਹ ਥੋੜੀ ਵੇਖਣਗੇ ਕਿ ਤੁਹਾਡੀ ਇੱਥੇ ਜ਼ਮੀਨ ਸੀ, ਅੱਛਾ ਵੀ ਤੁਸੀਂ ਵੀ ਆਪ ਇੱਕ ਪਲਾਟ ਲੈ ਲਓ ਜਾਂ ਤੁਸੀਂ ਵੀ ਇੱਥੇ ਸਾਰੇ ਵਸੇ ਰਹੋ, ਇਹ ਨਹੀਂ ਹੋਊਗਾ।
ਹੂੰ। ਸਹੀ ਗੱਲ ਹੈ।
ਉਹਨਾਂ ਨੇ ਤੇ ਪ੍ਰੋਫਿਟ ਲੈਣਾ, ਤੁਹਾਨੂੰ ਪੈਸਾ ਦੇਣਾ, ਤੁਸੀਂ ਕਹਿਣਾ ਤੀਰ ਹੋ ਜਾਓ ਇੱਥੋਂ, ਸਾਨੂੰ ਮੁੜ ਕੇ ਦਿਖੋ ਨਾ, ਤੁਸੀਂ ਬਾਹਰ ਹੋ ਜਾਓਗੇ।
ਹੂੰ।
ਫਿਰ ਇੱਥੇ ਬੰਦੇ ਕਿਹੜੇ ਆਉਣਗੇ, ਕਿਹੜੇ ਸੱਭਿਆਚਾਰ ਦੇ ਆਉਣਗੇ, ਕਿਹੜੇ ਸੂਬੇ ਦੇ ਆਉਣਗੇ, ਉਹ ਤੁਸੀਂ ਦੇਖ ਲਓ।
ਹੂੰ।
ਇਹ ਫਿਰ ਸਾਨੂੰ ਸਾਫ਼ ਆਪਣਾ ਹੁਣੇ ਹੀ ਸੋਚ ਲੈਣਾ ਚਾਹੀਦਾ ਕਿ ਜਦੋਂ ਏਡੇ ਵੱਡੇ ਪੱਧਰ ਤੇ ਕੋਈ ਪਲਾਨਾਂ ਬਾਹਰ ਦੇ ਬੰਦੇ ਆ ਕੇ ਕਰਦੇ ਆ, ਆਪਣੀ ਪਲਾਨ ਹੋਵੇ ਤੇ ਕੋਈ ਉਹਦੇ 'ਚ ਅਲੱਗ ਕਿਸਮ ਦੇ ਸਰੋਕਾਰ ਹੋਣਗੇ, ਪਰ ਜੇ kejriwal, ਸਿਸੋਦੀਆ ਜਾਂ ਹੋਰ ਆ ਕੇ ਤੁਹਾਡੀਆਂ ਪਲਾਨਾਂ ਇਹੋ ਜਿਹੀਆਂ ਤੁਹਾਨੂੰ ਦੇ ਰਹੇ ਆ ਔਰ ਤੁਸੀਂ ਉਹਨਾਂ ਤੇ ਦਸਤਖਤ ਕਰੀ ਜਾਂਦੇ ਆ, ਇਹਦਾ ਮਤਲਬ ਪੰਜਾਬ ਤੇ ਦੂਜੇ ਢੰਗ ਨਾਲ ਕਬਜ਼ਾ ਜਿਹੜਾ ਕੱਲਾ ਭਾਰਤਮਾਲਾ ਨਹੀਂ, ਇਹ ਹੁਣ ਰੀਅਲ ਏਸਟੇਟ ਦਾ ਸ਼ੁਰੂ ਕਰਕੇ ਉਹਦਾ ਵੀ ਵੱਡੇ ਪੱਧਰ ਤੇ ਕਬਜ਼ਾ ਸ਼ੁਰੂ ਹੋਣ ਵਾਲਾ ਲੱਗਦਾ ਆ।
ਹੂੰ। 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 ਹੂੰ।
ਇਹਦੇ ਲਈ ਸਾਨੂੰ ਹੋਰ ਵੀ ਸਤਰਕ ਹੋਣ ਦੀ ਲੋੜ ਆ।
ਪ੍ਰੋਫੈਸਰ, ਸਵਾਲ ਇੱਥੇ ਵੱਡਾ ਇਹ ਹੈ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਕਿਸੇ ਸਿਆਸੀ ਧਿਰ ਕੋਲੇ ਪੰਜਾਬ ਦਾ ਅਸਲ ਵਿਕਾਸ ਮਾਡਲ ਹੈ? ਜਿਵੇਂ ਇਹ ਵਿਕਾਸ ਦੇ ਨਾਂ ਤੇ ਸਾਰਾ ਕੁਝ ਹੋ ਰਿਹਾ, ਮੈਂ ਹਮੀਰ ਸਿੰਘ ਜੀ ਨੂੰ ਸੁਣਦਾ, ਉਹਨਾਂ ਦੀਆਂ ਵੀਡੀਓਜ਼ ਚੱਲਦੀਆਂ ਬੜੀਆਂ, ਉਹਦੇ ਵਿੱਚ ਜ਼ਿਕਰ ਹੁੰਦਾ ਹੈ ਕਿ ਵਿਕਾਸ ਅਸਲ 'ਚ ਕਹਿੰਦੇ ਕਿਹਨੂੰ ਨੇ, ਤੇ ਜੇ ਕੋਈ ਇਹਦਾ ਵਿਰੋਧ ਕਰਦਾ ਕਹਿੰਦੇ ਵਿਕਾਸ ਵਿਰੋਧੀ ਨੇ। ਜਿਵੇਂ ਸੁਖਬੀਰ ਸਿੰਘ ਬਾਦਲ ਹੋਣੀ ਕਹਿੰਦੇ ਸੀ ਕਿ ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗੇ, ਕਈ ਕਹਿੰਦੇ, ਕੋਈ ਕਹਿੰਦੇ ਪੈਰਿਸ ਬਣਾ ਦਿਆਂਗੇ, ਇਹ ਕਹਿੰਦੇ ਰੰਗਲਾ ਪੰਜਾਬ ਬਣਾ ਦਿਆਂਗੇ। ਮਤਲਬ ਕੋਈ ਹੈ ਕਿਸੇ ਕੋਲੇ, ਮਤਲਬ ਜਿਵੇਂ ਕਹਿੰਦੇ ਕਿ ਵਾਈਟ ਪੇਪਰ ਦੇ ਉੱਤੇ ਕੋਈ ਲਿਖ ਕੇ ਦੇ ਦੇਣ ਕਿ ਹਾਂ ਇਹ ਇਸ ਢੰਗ ਦੇ ਨਾਲ ਅਸੀਂ ਪੰਜਾਬ ਨੂੰ ਦੋ ਹਜ਼ਾਰ ਪੰਤਾਲੀ, ਸੰਤਾਲੀ ਜਾਂ ਇੱਥੋਂ ਤੱਕ ਲੈ ਕੇ ਜਾਣਾ?
ਦੇਖੋ, ਵਿਕਾਸ ਦਾ ਮਤਲਬ ਹੁੰਦਾ ਲੋਕਾਂ ਨੂੰ ਸਸ਼ਕਤ ਕਰਨਾ, ਉਥੋਂ ਦੀ ਬੋਲੀ ਨੂੰ, ਉਥੋਂ ਦੇ ਸੱਭਿਆਚਾਰ ਨੂੰ, ਉੱਥੇ ਦੀ ਭਾਸ਼ਾ ਨੂੰ, ਸਾਰਿਆਂ ਨੂੰ ਤੁਸੀਂ ਸਸ਼ਕਤ ਕਰਨਾ, ਐਮਪਾਵਰ ਕਰਨਾ।
ਹੂੰ ਹੂੰ
ਦੇਖੋ, ਇਹ ਤਾਂ ਬੜਾ ਸਿੰਪਲ ਪ੍ਰਿੰਸੀਪਲ ਹੈਗਾ ਕਿ ਵਿਕਾਸ ਕਿਹਦਾ।
ਹੂੰ ਹੂੰ ਹੂੰ
ਜੇ ਤੁਸੀਂ ਇੱਥੇ ਬਹੁਤ ਸਾਰੀਆਂ ਕਾਰਾਂ ਦੀਆਂ ਫੈਕਟਰੀਆਂ, ਹੋਰ ਇਹੋ ਜਿਹੇ ਵੱਡੇ ਵੱਡੇ ਪਲਾਂਟ ਲਾਈ ਜਾਂਦੇ ਆ, ਤਾਂ ਹੋਰ ਇੱਥੇ ਇੰਡਸਟਰੀ ਲੱਗੀ ਜਾਂਦੀ ਹੈ, ਜਾਂ ਤੁਸੀਂ ਵੱਡੇ ਵੱਡੇ ਅਰਬਨਾਈਜੇਸ਼ਨ ਕਰ ਦਿੰਦੇ ਆ, ਜਿਸ ਤਰੀਕੇ ਨਾਲ ਇਹੋ ਹੀ ਆ ਚੌਵੀ ਹਜ਼ਾਰ ਏਕੜ ਲੈ ਕੇ ਵੱਡੀ ਵੱਡੀਆਂ ਬਿਲਡਿੰਗਾਂ ਖੜੀਆਂ ਕਰ ਦਿੰਦੇ, ਇਹ ਇੱਕ ਲੋਕਾਂ ਦਾ ਸੁਪਨਾ ਜਾਂ ਇੱਕ ਕਿਸਮ ਦਾ ਵਿਕਾਸ ਇਹਨੂੰ ਕਹਿੰਦੇ।
ਹੂੰ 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 ਹੂੰ
ਮੈਨੂੰ ਇਹ ਲੱਗਦਾ ਇਹ ਲੋਕਾਂ ਦਾ ਵਿਨਾਸ਼ ਵੀ ਹੈਗਾ।
ਹੂੰ ਹੂੰ
ਵਿਕਾਸ ਕਿਹਨੂੰ ਕਹਿੰਦੇ ਆ? ਵਿਕਾਸ ਦਾ ਮਤਲਬ ਤੇ ਇਹ ਹੈ ਕਿ ਸਾਡਾ ਇੱਕ ਖੇਤੀ ਪ੍ਰਧਾਨ ਸੂਬਾ ਆ, ਸਾਡੀ ਜ਼ਮੀਨ ਫਰਟਾਈਲ ਆ।
ਹੂੰ ਹੂੰ
ਇਹ ਤੁਸੀਂ ਇਹਨੂੰ ਇੱਥੇ ਫੈਕਟਰੀਆਂ ਲਾ ਦਿਓ, ਇੱਥੇ ਹੋਰ ਧੂਏ ਵਾਲੀਆਂ ਕੋਈ ਚੀਜ਼ਾਂ ਖੜੀਆਂ, ਪੋਲਿਊਸ਼ਨ ਵਾਲੀਆਂ ਕੋਈ ਚੀਜ਼ਾਂ ਲਿਆ ਕੇ ਖੜੀਆਂ ਕਰ ਦਿਓ, ਇਹ ਵਿਕਾਸ ਹੋਊਗਾ ਕਿ ਵਿਨਾਸ਼ ਹੋਊ?
ਹੂੰ ਹੂੰ
ਸਾਡਾ ਤੇ ਜਿੰਨੀ ਕੁ ਇੰਡਸਟਰੀ ਆ ਉਹਨੇ ਪਹਿਲਾਂ ਨੱਕ 'ਚ ਬੁੱਢੇ ਨਾਲੇ ਦਾ ਧੂੰਆਂ ਕੱਢਿਆ, ਹਵਾ ਸਾਡੀ ਦਾ, ਪਾਣੀ ਸਾਡੇ ਦਾ ਬੁਰਾ ਹਾਲ ਆ।
ਬਿਲਕੁਲ। ਹੂੰ
ਜੇ ਅਸੀਂ ਇਸੇ ਪਾਸੇ ਨੂੰ ਹੋਰ ਤੁਰੀ ਜਾਵਾਂਗੇ, ਅੱਗੇ ਨੂੰ ਵਧੀ ਜਾਵਾਂਗੇ, ਪੰਜਾਬੀਆਂ ਨੂੰ ਉਹਦੇ 'ਚ ਕਿੰਨਾ ਕੁ ਕੰਮ ਮਿਲੂਗਾ, ਪੰਜਾਬੀ 'ਚ ਪੰਜਾਬੀ ਜਿਹੜੇ ਆ ਉਹਦੇ 'ਚ ਕਿੰਨਾ ਕੁ ਸਸ਼ਕਤ ਹੋਣਗੇ, ਇਹ ਦੇਖਣ ਵਾਲੀ ਗੱਲ ਆ।
ਹੂੰ ਹੂੰ
ਜੇ ਲੁਧਿਆਣੇ 'ਚ ਇੰਡਸਟਰੀ ਲਾਈ ਆ, ਲਓ ਜੀ ਅਸੀਂ ਇੰਡਸਟਰੀ ਲਾਤੀ, ਹੁਣ ਵੀ ਕਰਦਾ ਪੰਜਾਹ ਹਜ਼ਾਰ ਕਰੋੜ ਰੁਪਈਏ ਦੀ ਇਨਵੈਸਟਮੈਂਟ ਆ ਰਹੀ ਆ, ਮੋਦੀ ਵੀ ਕਰੀ ਜਾਂਦਾ ਇਨਵੈਸਟਮੈਂਟ, ਟਰੰਪ ਵੀ ਕਰੀ ਜਾਂਦਾ।
ਹੂੰ ਹੂੰ ਹੂੰ
ਭਾਈ ਤੁਹਾਨੂੰ ਸਰਕਾਰੀ ਖਜ਼ਾਨੇ 'ਚ ਪੈਸਾ ਆ ਜੂ, ਇਨਵੈਸਟਮੈਂਟ ਆਉਂਦੀ, ਸਾਡੇ ਪੰਜਾਬੀਆਂ ਨੂੰ ਕੀ ਮਿਲੂ?
ਹੂੰ ਪੰਜਾਬ ਨੂੰ ਕੀ ਮਿਲੂਗਾ?
ਲੇਬਰ ਲੇਬਰ ਤੇ ਆਊਗੀ ਯੂਪੀ ਬਿਹਾਰ ਤੋਂ। ਮੈਂ ਕੋਈ ਉਹਨਾਂ ਦੇ ਵਿਰੋਧ 'ਚ ਨਹੀਂ ਬੋਲ ਰਿਹਾ, ਉਹਨਾਂ ਨੂੰ ਜਿਵੇਂ ਅਸੀਂ ਬਾਹਰ ਜਾਂਦੇ ਉਹ ਵੀ ਕੰਮ ਲਈ, ਪਰ ਪੰਜਾਬ ਕਿੱਥੇ ਉਹਦੇ 'ਚ?
ਹੂੰ ਹੂੰ
ਪੰਜਾਬ ਨੂੰ ਕੀ ਮਿਲੂ? ਸਰਕਾਰ ਨੂੰ ਆਪਣਾ ਹਿੱਸਾ ਪੱਤੀ ਮਿਲ ਜੂਗਾ, ਜਿਨ੍ਹਾਂ ਨੂੰ ਕੰਮ ਮਿਲਿਆ ਕੰਮ ਮਿਲ ਜੂਗਾ, ਨਫਾ ਕਮਾਉਣ ਵਾਲਿਆਂ ਨੂੰ ਨਫਾ ਮਿਲ ਜੂਗਾ, ਅਸੀਂ ਡੰਡੇ ਵਜਾਵਾਂਗੇ, ਅਸੀਂ ਭੱਜੇ ਫਿਰਾਂਗੇ ਕਿਤੇ ਹੋਰ ਭੱਜੀਏ।
ਹੂੰ ਹੂੰ ਬਿਲਕੁਲ।
ਇਸ ਕਰਕੇ ਵਿਕਾਸ ਦਾ ਤੁਸੀਂ ਕਹਿ ਰਹੇ ਆ ਨਾ ਕਿ ਕਿ ਅਸੀਂ ਸ਼ਾਇਦ ਵਿਕਾਸ ਵਿਰੋਧੀ ਨਾ, ਸਾਨੂੰ ਸਾਡਾ ਪੰਜਾਬ ਲਈ ਮਾਡਲ ਇਹ ਹੋਣਾ ਚਾਹੀਦਾ ਕਿ ਜਿਹੜੇ ਸਾਡੇ ਪਿੰਡ ਆ, ਹਰ ਪਿੰਡ ਇੱਕ ਉਹਦੀ ਆਪਣੀ ਅਲੱਗ ਇਤਿਹਾਸ ਆ, ਅਲੱਗ ਹਿਸਟਰੀ ਹੈ।
ਹੂੰ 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 ਹੂੰ
ਜਿਵੇਂ ਹਰ ਇੱਕ ਟ੍ਰਾਈਬ ਹੁੰਦਾ ਤੇ ਹਰ ਸਾਡੀ ਪਿੰਡ ਇੱਕ ਬਰਾਦਰੀ ਆ, ਉਹਦਾ ਪੂਰਾ ਇੱਕ ਬਰਾਦਰੀ ਦਾ ਕਿੱਸਾ ਲਿਖਿਆ ਹੋਵੇ ਪਿੰਡ 'ਚ, ਉਹ ਇੱਕ ਆਪਣੇ ਆਪ 'ਚ ਪੂਰਾ, ਜਿਵੇਂ ਜਿਵੇਂ ਚੰਡੀਗੜ੍ਹ 'ਚ ਹਰ ਸੈਕਟਰ ਦਾ ਇੱਕ ਡਿਜ਼ਾਈਨ ਆ ਨਾ, ਉਹ ਰੈਪਲੀਕੇਟ ਹੀ ਬਾਰ-ਬਾਰ ਹਰ ਸੈਕਟਰ ਦੇ ਵਿੱਚ ਹੋਇਆ ਬਾਈ ਐਂਡ ਲਾਰਜ।
ਹੂੰ ਹੂੰ ਹੂੰ
ਇੰਜ ਸਾਡੇ ਕੋਲ ਇੱਕ ਆਈਡੀਅਲ ਪਿੰਡ ਵਿਕਾਸ ਦਾ ਡਿਜ਼ਾਈਨ ਹੋਵੇ, ਜਿਹਦੇ 'ਚ ਛੱਪੜ ਹੈਗਾ, ਜਿਹਦੇ 'ਚ ਪਾਣੀ, ਸਕੂਲ, ਜਿੰਮ।
ਬਿਲਕੁਲ। ਹੂੰ
ਕਹਿ ਤੇ ਰਹੇ ਵੀ ਅਸੀਂ ਸਾਰੇ ਸਕੂਲਾਂ ਦੇ ਵਿੱਚ ਤੇਰਾਂ ਹਜ਼ਾਰ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਪਲੇ ਗਰਾਊਂਡ।
ਹੂੰ
ਆਪ ਆਪ ਕਦੀ ਇਹਨੇ ਕਿਤੇ ਮਾੜਾ ਜਿਹਾ ਮੇਰਾ ਖਿਆਲ ਐਉਂ ਕੋਈ ਚੀਜ਼ ਮਾੜੇ ਜਿਹੀ ਵੀ ਨਹੀਂ ਖੇਡੀ ਹੋਣੀ ਆ kejriwal ਨੇ, ਤੇ ਅਨਾਉਂਸ ਕਰਦਾ ਇਹਨੂੰ ਪੁੱਛੇ ਵੀ ਕਦੀ ਕਿਸੇ ਸਪੋਰਟਸ ਨੂੰ ਹੱਥ ਲਾਇਆ ਇਹਨੇ ਜ਼ਿੰਦਗੀ 'ਚ?
ਹੂੰ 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 ਹੂੰ।
ਤੇਰਾਂ ਹਜ਼ਾਰ ਗਰਾਊਂਡਾਂ ਬਣਾ ਕੇ ਦੇਣੀਆਂ, ਸਾਰੇ ਪਿੰਡਾਂ 'ਚ ਇੱਕ ਇੱਕ ਗਰਾਊਂਡ ਹੋਣੀ ਆ ਤੇ ਤਿੰਨ ਹਜ਼ਾਰ ਪਿੰਡਾਂ 'ਚ ਜਿੰਮ ਹੋਣੇ।
ਹੂੰ।
ਛੱਡੀ ਤੁਰੇ ਜਾਂਦੇ ਬਿਨਾਂ ਮਤਲਬ ਤੋਂ ਗੱਲਾਂ। ਉਹ ਜਿਨ੍ਹਾਂ ਨੇ ਜਿੰਮ ਬਣਾਉਣੇ ਉਹਨਾਂ ਨੂੰ ਇਨਕਰੇਜ ਕਰੋ, ਉਹਨਾਂ ਨੇ ਆਪ ਹੀ ਬਣਾ ਦੇਣੇ, ਤੁਹਾਨੂੰ ਸਰਕਾਰ ਨੂੰ ਕੋਈ ਕਰਨ ਦੀ ਲੋੜ ਨਹੀਂ।
ਹੂੰ।
ਇਸ ਲਈ ਜੇ ਇਹੋ ਜਿਹਾ ਇੱਕ ਰੂਪ ਬਣ ਜਾਏ ਤੇ ਸਾਨੂੰ ਪਿੰਡਾਂ ਨੂੰ ਉਜਾੜਨ ਦੀ ਲੋੜ ਨਹੀਂ ਹੈ, ਸਗੋਂ ਮੈਂ ਤੇ ਕਹਿੰਦਾ ਸ਼ਹਿਰਾਂ ਨੂੰ ਉਜਾੜੋ।
ਹੂੰ। ਹੂੰ। ਹੂੰ।
ਜਿਹੜੇ ਸ਼ਹਿਰਾਂ 'ਚ ਕੀ ਪਿਆ ਹੋਇਆ? ਨਰਕ ਆ। ਜਾ ਕੇ ਦੇਖੋ, ਸ਼ਹਿਰ ਰਹਿਣ ਦੇ ਲਾਇਕ ਹੈਗੇ ਆ?
ਹੂੰ।
ਆਪਾਂ ਉਹਨਾਂ ਨੂੰ ਸਸਟੇਨ ਹੀ ਨਹੀਂ ਕਰ ਸਕਦੇ।
ਬਿਲਕੁਲ।
ਜਿਸ ਤਰੀਕੇ ਨਾਲ ਲੇਬਰ ਕਲਾਸ ਜਿਹੜੀ ਕਿ ਇੰਨੀ ਵਿਚਾਰੀ ਮਿਹਨਤ ਕਰਦੀ ਆ, ਬਾਹਰਲੇ ਮਜ਼ਦੂਰ ਆ, ਤੁਹਾਨੂੰ ਪਤਾ ਉਹ ਰਹਿੰਦੇ ਕਿਹੋ ਜਿਹੇ ਜਗ੍ਹਾ ਦੇ ਉੱਤੇ ਜਾ ਕੇ?
ਹੂੰ। ਹੂੰ।
ਜਾਨਵਰ ਨਹੀਂ ਰਹਿ ਸਕਦੇ।
ਬਿਲਕੁਲ।
ਆਪਾਂ ਕੀ ਦਿੱਤਾ ਉਹਨਾਂ ਨੂੰ ਵਿਕਾਸ ਦਾ?
ਬਿਲਕੁਲ।
ਮਜ਼ਦੂਰਾਂ ਨੂੰ ਵੀ ਵਿਕਾਸ ਦਾ ਹਿੱਸਾ ਕੀ ਦਿੱਤਾ? ਲੈ ਗਏ ਜਿਹੜੇ ਉਸ ਵਾਲੇ ਆ ਜਾਂ ਹੋਰ ਆ, ਸਾਡੇ ਫਾਊਂਡਰੀ ਆ, ਲੁਧਿਆਣੇ ਦੀ ਗੱਲ ਕਰ ਰਿਹਾ ਮੈਂ, ਕਿਸੇ ਵੇਲੇ ਟੈਕਸਟਾਈਲ ਇੰਡਸਟਰੀ, ਉਹ ਸਾਰੇ ਆਪੋ ਆਪਣਾ ਨਫਾ ਕਮਾ ਰਹੇ ਆ।
ਹੂੰ। ਹੂੰ। ਹੂੰ।
ਸਾਨੂੰ ਤੇ ਕੁਝ ਪੰਜਾਬ ਨੂੰ ਨਹੀਂ ਮਿਲਿਆ, ਪੰਜਾਬ ਨੂੰ ਤੇ ਵਿਨਾਸ਼ ਹੀ ਮਿਲ ਰਿਹਾ। ਇਸ ਲਈ ਮਾਡਲ ਸਾਡਾ ਇਹੋ ਜਿਹਾ ਹੋਵੇ ਜਿਹੜਾ ਸਾਨੂੰ ਸਾਰੇ ਪਾਸਿਓਂ ਸਰਬਪੱਖੀ ਸਾਡਾ ਵਿਕਾਸ ਕਰੇ, ਸਾਨੂੰ ਮਜ਼ਬੂਤ ਕਰੇ, ਸਾਡੀ ਦਿੱਖ ਉੱਚੀ ਕਰੇ, ਸਾਡਾ ਰੁਤਬਾ ਉੱਚਾ ਕਰੇ।
ਬਿਲਕੁਲ। ਹੂੰ। ਹੂੰ।
ਲੋਕ ਪੁੱਛਣ ਕਿੱਥੋਂ ਆਏ? ਪੰਜਾਬ ਹੈ, ਪੰਜਾਬ ਤੋਂ ਆਏ। ਜਿਵੇਂ ਪੈਰਿਸ ਤੋਂ ਕੋਈ ਆਵੇ, ਹੈ ਤੂੰ ਪੈਰਿਸ ਤੋਂ ਆਇਆ, ਭਈ ਲਿਆ ਲਿਆਓ ਵੀ ਮੁੰਡੇ ਨੂੰ ਚਾਹ ਪਿਲਾਓ ਵੀ ਪੈਰਿਸ ਤੋਂ ਆਇਆ।
ਹੂੰ, ਬਿਲਕੁਲ। ਹੂੰ।
ਸਾਡੇ ਮਨ 'ਚ ਇੱਕ ਅਕਸ ਆ ਪੈਰਿਸ ਦਾ, ਪੈਰਿਸ ਦਾ, ਨਿਊਯਾਰਕ ਦਾ ਸਾਡੇ ਮਨ 'ਚ ਇੱਕ ਅਕਸ ਆ, ਜਾਂ ਹੋਰ ਵੀ ਕਿਸੇ ਵੀ ਸੂਬੇ ਦਾ ਜਾਂ ਦੇਸ਼ ਦਾ ਇੱਕ ਅਕਸ ਹੈਗਾ ਸਾਡੇ।
ਹੂੰ। ਹੂੰ। ਬਿਲਕੁਲ।
ਉਹ ਸਾਡਾ ਸੂਬੇ ਦਾ ਜਦੋਂ ਕੋਈ ਐ ਹੋਵੇ ਤੇ ਅਗਲੇ ਤੁਹਾਡੇ ਸਾਹਮਣੇ ਨਿਮਰਤਾ ਦੇ ਨਾਲ ਝੁੱਕ ਕੇ ਸਲਾਮ ਤੁਹਾਨੂੰ ਕਰਨ, ਉਸ ਕਿਸਮ ਦਾ ਮਾਡਲ ਹੋਏ ਕਿ ਹਾਂ ਯਾਰ ਇਹ ਰੱਬ ਦੇ ਵੀ ਪ੍ਰੇਮੀ ਹੈ, ਇਹ ਧਰਤੀ ਦੇ ਵੀ ਪ੍ਰੇਮੀ ਹੈ, ਇਹ ਹਵਾ ਵੀ ਸਾਫ਼ ਰੱਖਦੇ ਆ, ਇਹ ਰਹਿੰਦੇ ਵੀ ਸਾਫ਼ ਸੁਥਰੇ ਆ, ਸਲੀਕੇ ਨਾਲ ਬੋਲਦੇ ਆ, ਇਨਸਾਫ ਪਸੰਦ ਆ, ਧਾਰਮਿਕ ਨਫ਼ਰਤ ਨਹੀਂ, ਜਾਤੀਗਤ ਨਫ਼ਰਤ ਛੂਆਛੂਤ ਨਹੀਂ।
ਹੂੰ। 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 ਹੂੰ।
ਇਹ ਇੱਕ ਪੰਜਾਬ ਆ। ਕੀ ਇਹਨੂੰ ਤੁਸੀਂ ਮਜ਼ਬੂਤ ਕਰਨ ਵੱਲ ਤੁਹਾਡੇ ਕੋਲ ਮਾਡਲ ਹੈ?
ਹੂੰ।
ਇਹ ਸੋਚਣ ਦੀ ਗੱਲ ਆ।
ਹੂੰ।
ਇਹ ਹੁਣ ਜੇ ਕਿਸੇ ਕੋਲ ਹੈਗਾ ਤਾਂ ਫੇਰ ਜੇ ਘਰ ਬਣਾ ਬਣਾ ਕੇ ਤੁਸੀਂ ਆਪਣੇ ਰਾਜਨੀਤੀ ਕਰਨੀ ਆ ਜਾਂ ਪਲਾਟ ਕੱਟ ਕੱਟ ਕੇ ਪੈਸੇ ਇਕੱਠੇ ਕਰਨੇ ਆ, ਉਹ ਤੇ ਪਹਿਲਾਂ ਵਾਲੇ ਵੀ ਕਰੇ ਜਾਂਦੇ ਸੀ, ਤੁਸੀਂ ਵੀ ਕਰੀ ਚੱਲੋ।
ਹੂੰ। ਹੂੰ ਹੁਣ ਪ੍ਰੋਫੈਸਰ ਸਾਹਿਬ ਇਹ ਤਾਂ ਕਹਿੰਦੇ ਕਿ ਸਰਕਾਰ ਤੇ ਹੱਥ ਪੱਲਾ ਮਾਰਦੀ ਹੈ, ਕੇਂਦਰ ਵਾਲੇ ਨਹੀਂ ਮਾਰਨ ਦਿੰਦੇ, ਜਾਂ ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਦੱਬਣ ਲੱਗੀਆਂ ਨੇ, ਜਿਵੇਂ ਹੁਣ ਕਰਜ਼ਾ ਕਟੌਤੀ ਹੋਈ ਆ, ਉਹਦੇ ਤੇ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਕੇਂਦਰ ਨੇ ਕਿਉਂ ਕੀਤਾ, ਪੰਜਾਬ ਦੇ ਖੰਭ ਕੁਤਰਨ ਵਾਲੇ ਪਾਸੇ ਤੁਰਿਆ ਜਾ ਰਿਹਾ ਜਾਂ ਉਹ aam aadmi party ਦੇ ਖੰਭ ਕੁਤਰ ਰਹੇ ਨੇ?
ਸੁਖਵਿੰਦਰ, ਮੈਂ ਤੇ ਹੈਰਾਨ ਰਹਿ ਗਿਆ ਪੜ੍ਹ ਕੇ ਅੱਜ। ਉਹ ਚਰਨਜੀਤ ਭੁੱਲਰ ਨੇ ਪੰਜਾਬੀ ਟ੍ਰਿਬਿਊਨ 'ਚ ਫਰੰਟ ਪੇਜ ਦੀ ਸਟੋਰੀ ਆ, ਮੈਂ ਦੋ ਵਾਰੀ ਪੜ੍ਹੀ, ਮੈਂ ਕਿਹਾ ਕਿਤੇ ਮੈਂ ਗਲਤ ਨਹੀਂ ਪੜ੍ਹ ਰਿਹਾ।
ਹੂੰ। ਹੂੰ।
ਤੁਹਾਨੂੰ ਪਤਾ ਪਿਛਲੇ ਤਿੰਨਾਂ ਸਾਲਾਂ ਦਾ ਜਿਹੜੀ ਇਹ ਸਰਕਾਰ ਆ, ਔਸਤਨ ਕਰਜ਼ਾ ਹਰ ਸਾਲ ਕਿੰਨਾ ਲਿਆ?
ਹੂੰ।
ਚੁਤਾਲੀ ਹਜ਼ਾਰ ਕਰੋੜ ਰੁਪਈਆ ਐਨੂਅਲ ਕਰਜ਼ਾ ਲਿਆ।
ਹੂੰ।
ਇੱਕ ਸੌ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਈਆ, ਇੱਕ ਸੌ ਬੱਤੀ ਹਜ਼ਾਰ ਕਰੋੜ ਰੁਪਈਆ ਤੇ ਇੱਕ ਲੱਖ ਬੱਤੀ ਹਜ਼ਾਰ ਹੀ ਕਰੋੜ ਹੋ ਗਿਆ ਤਿੰਨਾਂ ਸਾਲਾਂ 'ਚ।
ਹੂੰ। ਹਾਂ। ਹੂੰ।
ਮਤਲਬ ਜੇ ਤਿੰਨਾਂ ਨਾਲ ਵੰਡੋ ਤੇ ਚੁਤਾਲੀ ਹਜ਼ਾਰ ਕਰੋੜ ਰੁਪਈਆ। ਇਹਦੋਂ ਵੱਧ ਹੋਰ ਇਹਨਾਂ ਨੂੰ ਮਖਾਣੇ ਚਾਹੀਦੇ ਆ?
ਹੂੰ।
ਮੈਨੂੰ ਇਹ ਦੱਸ, ਕਰਜ਼ਾ ਚੜਾਈ ਤੁਰੇ ਜਾਂਦੇ ਆ ਤੇ ਤੁਸੀਂ ਕਰਦੇ ਕੀ ਆ ਬਈ?
ਆ ਇਹਨਾਂ ਨੇ ਕਰਜ਼ੇ ਦਾ ਕਿੰਨਾ ਮੰਗਿਆ ਕਿ ਕਹਿੰਦੇ ਸਾਨੂੰ ਇੱਕ ਸਾਲ ਲਈ ਇਕਵੰਜਾ ਹਜ਼ਾਰ ਕਰੋੜ ਦੀ ਲਿਮਿਟ ਆ ਸਾਡੀ, ਸਾਨੂੰ ਓਨਾ ਦਿਓ।
ਹੂੰ। ਹੂੰ।
ਉਹਨਾਂ ਨੇ ਮੰਨਿਆ ਵੀ ਵੀ ਅਸੀਂ ਪੱਚੀ ਛੱਬੀ ਚਲੋ ਤੁਹਾਨੂੰ ਦਿਆਂਗੇ, ਪਰ ਪਿਛਲੇ ਸਾਲ ਦਾ ਤੇ ਇਸ ਸਾਲ ਦਾ ਵੀ ਜਿਹੜੀਆਂ ਮੁਫਤ ਬਿਜਲੀ ਦਾ ਇਹਨਾਂ ਨੇ ਸਿਸਟਮ ਚਲਾਇਆ, ਉਹ ਦੇਣਦਾਰੀਆਂ ਹੀ ਨਹੀਂ, ਉਹ ਉਹਨਾਂ ਦੇ ਪੈਸੇ ਨਹੀਂ ਜਾ ਰਹੇ, ਉਹਨੂੰ ਪੀਐਸਪੀਸੀਐਲ ਨੂੰ ਪੈਸੇ ਨਹੀਂ ਜਾ ਰਹੇ।
ਹੂੰ। ਹੂੰ।
ਉਹ ਤੁਸੀਂ ਲੋਕਾਂ ਨੂੰ ਮੁਫਤ ਬਿਜਲੀ ਤੇ ਛਕਾਤੀ, ਮੌਜਾਂ ਕਰਾਤੀਆਂ, ਉਹ ਪੈਸੇ ਕਿੱਥੇ ਤੁਹਾਡੇ ਕੋਲ?
ਹੂੰ।
ਉਸ ਕਰਕੇ ਕੇਂਦਰ ਨੇ ਕਿਹਾ ਕਿ ਤੁਹਾਡੇ ਦਾਣੇ ਵਿਕੇ ਹੋਏ ਆ, ਅਸੀਂ ਤੁਹਾਨੂੰ, ਤੁਸੀਂ ਆਪਣਾ ਬਜਟ ਠੀਕ ਕਰੋ, ਅਸੀਂ ਤੁਹਾਨੂੰ ਜਿਹੜੀ ਕਰਜ਼ਾ ਆ ਜਿੰਨਾ ਇਹ ਜਿਹੜਾ ਰੁਕਿਆ ਵੀ ਆ ਕਰਜ਼ਾ ਪਤਾ ਕਿੰਨਾ ਆ ਇਸ ਵੇਲੇ?
ਹੂੰ।
ਮੇਰਾ ਖਿਆਲ ਹੈ ਕਿ ਇਹ ਨੌ ਮਹੀਨਿਆਂ ਦੇ ਅੰਦਰ ਅੰਦਰ ਛੱਬੀ ਸਤਾਈ ਹਜ਼ਾਰ ਕਰੋੜ ਰੁਪਇਆ ਆਲਰੇਡੀ ਇਹ ਲੈ ਚੁੱਕੇ ਆ, ਥੋੜਾ ਕਰਜ਼ਾ ਨਹੀਂ ਲੈ ਚੁੱਕੇ। ਇਹ ਕਹਿੰਦੇ ਸਾਨੂੰ ਸੋਲਾਂ ਹਜ਼ਾਰ ਕਰੋੜ, ਸਾਡਾ ਅਠੱਤੀ ਹਜ਼ਾਰ ਕਰੋੜ ਟੋਟਲ ਬਣਦਾ ਨੌ ਮਹੀਨਿਆਂ ਦਾ, ਸਾਨੂੰ ਸੋਲਾਂ ਹੋਰ ਦਿਓ, ਇਹ ਮੰਗ ਰਹੇ ਆ।
ਹੂੰ। ਹੂੰ।
ਉਹ ਕਹਿੰਦੇ ਤੁਹਾਨੂੰ ਸੋਲਾਂ ਤੇ ਅਸੀਂ ਰੋਕ ਲਾਉਨੇ ਆ, ਤੁਸੀਂ ਤੇ ਬਿਲਕੁਲ ਹੀ ਪੰਜਾਬ ਦਾ ਭੱਠਾ ਬਿਠਾ ਦੋਗੇ।
ਜੀ।
ਇਹਦਾ ਮਤਲਬ ਬਿਲਕੁਲ ਹੀ ਮਨਖੱਟੂ ਹੋ ਗਏ ਆ।
ਹੂੰ।
ਜਿੰਨਾ ਤੁਸੀਂ ਉੱਥੇ ਬਣਾ ਰਹੇ ਆ ਰੈਵਨਿਊ ਤੇ ਜਿੰਨਾ ਬਣਾ ਰਹੇ ਆ ਖਰਚੇ, ਉਹਦਾ ਤੇ ਵੀਹ ਹਜ਼ਾਰ ਕਰੋੜ ਦਾ ਫਰਕ ਹੈ। ਪਰ ਤੁਹਾਨੂੰ ਵੈਸੇ ਬਾਈ ਚਾਂਸ ਵੀਹ ਇੱਕੀ ਹਜ਼ਾਰ ਕਰੋੜ ਰੁਪਈਆ ਦਾ ਤੇ ਅਸੀਂ ਸੂਦ ਭਰ ਰਹੇ ਆ ਹਰ ਸਾਲ, ਸਾਡਾ ਵਿਆਜ ਵਿਆਜ ਹੀ ਪਹਿਲੇ ਵਾਲੇ ਕਰਜ਼ੇ ਦਾ, ਔਰ ਉਹਦੇ ਚ ਚਾਰ ਲੱਖ ਰੁਪਏ, ਚਾਰ ਲੱਖ ਤੇਰਾਂ ਹਜ਼ਾਰ ਕਰੋੜ ਰੁਪਈਆ ਸ਼ਾਇਦ ਟੋਟਲ ਕਰਜ਼ਾ ਕਿੰਨਾ ਜਿਹੜਾ ਇਸ ਵੇਲੇ ਪੰਜਾਬ ਦੇ ਬਾਰਾਂ ਹਜ਼ਾਰ ਕਰੋੜ ਜਾਂ ਇੰਨਾ ਕੁ ਕਰਜ਼ਾ ਆਲਰੇਡੀ ਸਾਡਾ ਹੋ ਚੁੱਕਾ।
ਹੂੰ। ਹੂੰ। ਯਾਰ। ਹੂੰ।
ਸਾ ਜਾਣ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਜੇ ਇਸੇ ਰੇਟ ਨਾਲ ਜਿੰਨਾ ਇਹ ਮੰਗ ਰਹੇ ਆ, ਅਸੀਂ ਪੌਣੇ ਪੰਜ ਲੱਖ ਕਰੋੜ ਰੁਪਈਏ ਦੇ ਘੱਟੋ ਘੱਟ ਹੋਵਾਂਗੇ।
ਹੂੰ। ਹੂੰ।
ਇਹ ਮੇਰੀ ਐਸਟੀਮੇਸ਼ਨ ਹੈ, ਜੇ ਜੇ ਪੂਰਾ ਮਿਲ ਜੇ, ਜੇ ਨਾ ਮਿਲੇ ਤੇ ਫਿਰ ਅਸੀਂ ਹੋ ਸਕਦਾ ਸਾਢੇ ਕੁ ਚਾਰ ਲੱਖ ਕਰੋੜ ਤੇ ਟਿਕ ਜਾਈਏ ਜੇ ਪੂਰਾ ਇਹਨਾਂ ਨੂੰ ਕਰਜ਼ਾ ਨਾ ਦਿੱਤਾ ਗਿਆ।
ਹੂੰ।
ਫਿਰ ਵੀ ਇਹ ਕੋਸ਼ਿਸ਼ਾਂ ਕਰਨਗੇ, ਕੋਈ ਅੱਗੇ ਚੋਣਾਂ ਆ ਜਾਣੀਆਂ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਕਰਜ਼ਾ ਵੱਧ ਲੈਣਗੇ, ਭਾਵੇਂ ਬਿਲਡਿੰਗਾਂ ਗਿਰਵੀਆਂ ਰੱਖ ਕੇ ਲੈਣ।
ਹੂੰ। ਹੂੰ। ਹੂੰ।
ਇਹਦਾ ਮਤਲਬ ਇਹ ਆ ਵੀ ਜਾਣ ਤੋਂ ਪਹਿਲਾਂ ਐਨ ਪੰਜਾਬ ਦਾ ਭੱਠਾ ਬਿਠਾ ਕੇ ਜਾਣ।
ਹੂੰ, ਬਿਲਕੁਲ ਬਿਲਕੁਲ ਉਮੀਦ ਕਰਦੇ ਹਾਂ ਕਿ ਲੋਕ ਇਹ ਸਾਰੀਆਂ ਚੀਜ਼ਾਂ ਨੂੰ ਸਮਝਣਗੇ। ਮੈਂ ਆਖਰੀ ਸਵਾਲ ਲੈਣਾ ਬੀਬੀਐਮਬੀ ਵਾਲਾ। ਫਤਿਹ ਅਹ, ਮਨਾ ਲਈ ਇਹਨਾਂ ਨੇ aam aadmi party ਵਾਲਿਆਂ ਨੇ, bhagwant mann ਸਾਹਿਬ ਫੇਰ ਨੰਗਲ ਡੈਮ ਤੇ ਗਏ। ਮਸਲਾ ਉਹ ਵੀ ਉੱਥੇ ਦਾ ਉੱਥੇ ਖੜੇ ਆ, ਉਹ ਵੀ ਉਹਦਾ ਕੋਈ ਮੈਨੂੰ ਨਹੀਂ ਲੱਗਦਾ ਕਿ ਹੱਲ ਨਿਕਲੇਗਾ। ਜਿਵੇਂ ਪਾਣੀਆਂ ਨੂੰ ਲੈ ਕੇ ਰੌਲਾ, ਉਹ ਇਹ ਕਹਿੰਦੇ ਤਿੰਨ ਹਜ਼ਾਰ ਦੀ ਭਰਤੀ ਅਸੀਂ ਕਰਾਂਗੇ, ਪਿਛਲਿਆਂ ਨੇ ਕੀਤੀ ਨਹੀਂ, ਪਿਛਲਿਆਂ ਤੇ ਸਵਾਲ, ਪਿਛਲੇ ਇਹਨਾਂ ਤੇ ਸਵਾਲ ਚੁੱਕ ਜਾਂਦੇ ਨੇ। ਰੌਲਾ ਤਾਂ ਸਾਰਾ ਇਹ ਹੈ ਕਿ ਪੰਜਾਬ ਦੇ ਹੱਕਾਂ ਦੀ ਰਾਖੀ ਕੌਣ ਕਰ ਰਿਹਾ ਤੇ ਸਾਰੇ ਸਿਆਸਤ ਕਰਦੇ ਨਜ਼ਰ ਆ ਰਹੇ ਨੇ। ਕੀ ਪੰਜਾਬ ਦਾ ਪਾਣੀ ਹੁਣ ਬਚਾ ਲਿਆ ਗਿਆ? ਕਿ ਪੰਜਾਬ ਨੂੰ ਓਨਾ ਪਾਣੀ ਮਿਲੇਗਾ? ਜਾਂ ਹਰਿਆਣੇ ਤੇ ਰਾਜਸਥਾਨ ਨੂੰ ਜਿਹੜਾ ਤੁਸੀਂ ਪਾਣੀ ਦੇ ਰਹੇ ਹੋ, ਕੀ ਉਹਦੀ ਕੋਈ ਰਾਇਲਟੀ ਨੂੰ ਲੈ ਕੇ ਕੋਈ ਮੋਰਚਾ ਲਾਇਆ ਜਾਏਗਾ ਕਿ ਲਿਆਓ ਭਾਈ ਸਾਡਾ ਹੱਕ ਦਿਓ, ਘੱਟੋ ਘੱਟ ਪੈਸਾ ਤੇ ਦਿਓ, ਤੇ ਜਿੰਨਾ ਪਾਣੀ ਉਹਨਾਂ ਦਾ ਬਣਦਾ ਕਿ ਉਹ ਤੋਂ ਵੱਧ ਜਿਹੜਾ ਦੇ ਰਹੇ ਹੋ ਉਹਦਾ ਕਦੇ ਹਿਸਾਬ ਹੋਏਗਾ ਕਿ ਕਿਉਂ ਦੇ ਰਹੇ ਹੋ, ਕਦੋਂ ਰੋਕਿਆ ਜਾਣਾ ਉਹ?
ਸੁਖਵਿੰਦਰ, ਇੱਕ ਤੇ ਆ ਭਰਤੀਆਂ ਵਾਲਾ ਚੰਡੀਗੜ੍ਹ 'ਚ ਵੀ ਇਹੋ ਹੋਇਆ। ਚੰਡੀਗੜ੍ਹ 'ਚ ਵੀ ਜਿਹੜੀ ਭਰਤੀ ਹੋਣੀ ਸੀ ਸੱਠ ਚਾਲੀ ਦੀ ਰੇਸ਼ੋ 'ਚ ਹੋਈ।
ਹੂੰ।
ਸਾਡੇ ਪੰਜਾਬੀਆਂ ਨੇ ਇਸ ਗੱਲ ਦੀ ਪਰਵਾਹ ਹੀ ਨਹੀਂ ਕੀਤੀ ਕਿ ਅਸੀਂ ਆਪਣਾ ਜਿਹੜਾ ਕੋਟਾ ਉਹਨੂੰ ਵੇਲੇ ਸਿਰ ਭਰਿਆ ਕਰੀਏ।
ਹੂੰ। ਹੂੰ।
ਉਹਦੇ 'ਚ ਕੀ ਹੋਇਆ ਕਿ ਚੰਡੀਗੜ੍ਹ 'ਚ ਤੇ ਹੋਰ ਵੀ ਬਦਮਾਸ਼ੀ ਹੋਈ ਨਾ ਕਿ ਇਹਨਾਂ ਨੇ ਹੌਲੀ ਹੌਲੀ ਯੂਟੀ ਦਾ ਇੱਕ ਆਪਣਾ ਕਾਡਰ ਬਣਾ ਲਿਆ, ਆਪਣੇ ਟੀਚਰ ਇੱਥੇ ਦੇ।
ਹੂੰ। ਹੂੰ।
ਉਹ ਕਹਿੰਦੇ ਜੀ ਅਸੀਂ ਬਾਹਰੋਂ ਕਿਉਂ ਲਈਏ, ਅਸੀਂ ਆਪਣੇ ਭਰਤੀ ਕਰਾਂਗੇ, ਤੇ ਕੋਟਾ ਬਣਾਤਾ ਪਚਾਸੀ ਪਰ।
ਹਾਂਜੀ। ਹੂੰ।
ਪਰ ਪੰਜਾਬ ਦੇ ਵਿੱਚ ਤੇ ਇੰਜ ਨਹੀਂ ਹੈਗਾ।
ਹੂੰ।
ਇਸ ਲਈ ਜਿਹੜੇ ਪੰਜਾਬ ਦੇ ਬੀਬੀਐਮਬੀ ਦਾ ਸੀਗਾ, ਉੱਥੇ ਸੱਠ ਪਰਸੈਂਟ EMPLOYEE ਇਹਨਾਂ ਦੇ ਹੋਣੇ ਸੀ, ਉੱਪਰ ਲੈਵਲ ਦੇ ਵੀ, ਥੱਲੇ ਲੈਵਲ ਦੇ ਵੀ।
ਹੂੰ।
ਉਹ ਜਿਹੜੇ ਸੱਠ ਪਰਸੈਂਟ ਹੈ, ਉਹਨਾਂ ਚੋਂ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਅੱਧੇ ਵੀ ਪੂਰੇ ਕੀਤੇ ਹੋਏ ਆ।
ਹੂੰ।
ਆ ਸਾਰੀ ਡਿਟੇਲ ਮੈਂ ਟੀਵੀ ਤੇ ਸੁਣ ਰਿਹਾ ਸੀ, ਆ ਰਹੀ ਸੀ ਕਿ ਐਕਸੀਅਨ ਲੈਵਲ ਦੇ ਉੱਪਰ ਵਾਲੇ, ਮਿਡਲ ਲੈਵਲ ਦੇ, ਬੇਲਦਾਰ, ਥੱਲੇ ਤੱਕ ਸਾਰਾ ਬਹੁਤ ਵੱਡੀ ਪੱਧਰ ਤੇ ਉਹ ਅਸਾਮੀਆਂ ਖਾਲੀ ਹੈ ਜਾਂ ਉਹ ਦੂਜੇ ਸੂਬਿਆਂ ਵਾਲੇ ਭਰ ਗਏ।
ਹੂੰ। ਹੂੰ। ਹੂੰ।
ਸਾਡੀਆਂ ਜਿਹੜੀਆਂ ਅਸਾਮੀਆਂ ਅਸੀਂ ਆਪਣੇ ਪੰਜਾਬੀਆਂ ਨਾਲ ਭਰਨੀਆਂ ਸੀ, ਇਹ ਤੇ ਆ ਸਾਡੀਆਂ ਨਲਾਇਕੀਆਂ।
ਹੂੰ।
ਹੁਣ ਇਹ ਕਹੇ ਕਈ ਚਲੋ ਜੀ ਪੁਰਾਣੇ ਕਰਕੇ ਨਵੇਂ ਕਰਕੇ, ਉਹ ਗੱਲ ਨੂੰ ਛੱਡ ਦਿਓ। ਮੈਂ ਤੁਹਾਡੇ ਵਾਲੇ ਮੁੱਦੇ ਤੇ ਆਉਣਾ।
ਹੂੰ।
ਦੋ ਗੱਲਾਂ ਤੇ ਬਹੁਤ ਤੁਰੰਤ ਜ਼ਰੂਰੀ ਆ ਕਰਨੀਆਂ, ਜਿਹਦੇ ਵਿੱਚ ਸਪੈਸ਼ਲ ਅਸੈਂਬਲੀ ਸੈਸ਼ਨ ਸੱਦ ਲੈਣ, ਆਲ ਪਾਰਟੀ ਮੀਟਿੰਗ ਕਰ ਲੈਣ, ਕਿਸਾਨਾਂ ਨਾਲ ਮੀਟਿੰਗ ਕਰ ਲੈਣ।
ਹੂੰ।
ਰਾਜੇਵਾਲ ਨੇ ਵੀ ਐਲਾਨ ਕਰ ਦਿੱਤਾ ਕਿ ਜੁਲਾਈ ਐਂਡ ਦੇ ਵਿੱਚ ਉਹ ਆਪਣਾ ਇੱਥੇ ਪਾਣੀ ਦੇ ਉੱਤੇ ਤੇ ਇਹਦੇ ਤੇ ਕੋਆਪਰੇਟਿਵਸ ਨੂੰ ਬਚਾਉਣ ਲਈ ਵੱਡਾ ਧਰਨਾ ਚੰਡੀਗੜ੍ਹ ਸ਼ੁਰੂ ਕਰਨ ਵਾਲਾ, ਉਹ ਪ੍ਰੈਸ ਕਾਨਫਰੰਸ ਕਰਕੇ ਕਹਿ ਗਏ ਆ।
ਹੂੰ। ਹੂੰ।
ਰਾਜੇਵਾਲ ਵਰਗੇ ਬੰਦੇ ਜਿਹੜੇ ਪਾਣੀਆਂ ਲਈ ਇੰਨੇ ਬੜੇ ਚਾਰ ਸਾਲ ਤੋਂ ਬੜਾ ਉਹ ਬਾਰ-ਬਾਰ ਰੈਲੀਆਂ ਕਰ ਰਹੇ, ਸੰਘਰਸ਼ ਕਰ ਰਹੇ ਆ, ਉਹਨੂੰ ਸਮਝ ਵੀ ਕਾਫੀ ਹੈ।
ਹੂੰ। ਹੂੰ।
ਗਵਰਨਰ ਨੂੰ ਚਿੱਠੀਆਂ, ਕੇਂਦਰ ਨੂੰ ਚਿੱਠੀਆਂ, ਸਾਰਾ ਕੁਝ ਕਰ ਚੁੱਕੇ ਆ ਉਹ ਪਿਛਲੇ ਚਾਰ ਸਾਲਾਂ 'ਚ। ਮੈਂ ਕੁਝ ਚਿੱਠੀਆਂ ਪੜ੍ਹੀਆਂ ਵੀ ਸੀ, ਉਹ ਬੜੀਆਂ ਡਿਟੇਲ ਮੈਮੋਰੰਡਮ ਹੈਗੇ ਪਾਣੀਆਂ ਤੇ।
ਹੂੰ।
ਉਹਨਾਂ ਨਾਲ ਰਲ ਕਰ ਲਓ, ਹੋਰ ਸਾਡੇ ਐਸਕੇਐਮ ਦੂਸਰੀਆਂ ਸਾਰੀਆਂ ਨੂੰ ਨਾਲ ਲੈ ਕੇ ਪੰਜਾਬ ਦੇ ਪਾਣੀਆਂ 'ਚ ਜੇ ਪਾਣੀਆਂ ਲਈ ਜੇ ਕੋਈ ਸੀਰੀਅਸਲੀ ਕਰਨਾ ਤੇ ਦੋ ਗੱਲਾਂ, ਇੱਕ ਤੇ ਪਾਣੀਆਂ ਦਾ ਹੱਕ ਜਤਾਓ ਕਿ ਪਾਣੀ ਪੰਜਾਬ ਦੀ ਮਲਕੀਅਤ ਆ, ਸਾਡਾ ਉਹ ਸਾਡੀ ਸਾਡਾ ਉਹ ਪੰਜਾਬ ਦਾ ਜਾਣੀ ਜਾਇਦਾਦ ਆ।
ਹੂੰ। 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 ਬਿਲਕੁਲ।
ਫਿਰ ਜਿਹੜੀ ਚੀਜ਼ ਤੁਸੀਂ ਜਦੋਂ ਜਾਇਦਾਦ ਕਿਸੇ ਨੂੰ ਦਿੰਦੇ ਆ ਤੇ ਉਹਦਾ ਮੁਆਵਜ਼ਾ ਤੇ ਲਓਗੇ ਹੀ, ਮੁਆਵਜ਼ਾ ਤੇ ਲਓਗੇ ਹੀ, ਪਹਿਲੀ ਗੱਲ।
ਹੂੰ। ਸਾਰਾ। ਹੂੰ।
ਦੂਜਾ, ਜਿਹੜਾ ਡੈਮ ਸੇਫਟੀ ਐਕਟ ਇਹਨਾਂ ਦੇ ਹੁਣੇ ਬਣਿਆ, ਉਹਦੀ ਵਿਰੋਧਤਾ ਕਿਉਂ ਨਹੀਂ ਕੀਤੀ?
ਹੂੰ।
ਕਿਉਂ ਮੈਂ ਉਹਦਾ ਬਾਰੇ ਵੀ ਲੀਗਲ ਤੌਰ ਤੇ ਕੁਝ ਨਹੀਂ ਬਣਨਾ, ਪੋਲੀਟੀਕਲ ਤੌਰ ਤੇ ਬਣਨਾ, ਸਾਰਾ ਕੁਝ ਪੋਲੀਟੀਕਲ ਤੌਰ ਤੇ ਹੀ ਹੁੰਦਾ।
ਹੂੰ। ਹੂੰ।
ਤੁਸੀਂ ਉਸ ਦਾ ਅਸੈਂਬਲੀ 'ਚ ਵੀ ਕਰੋ, ਹਾਲਾਂਕਿ ਉਹਦੀ ਵੈਲਿਊ ਨਹੀਂ ਹੋਊਗੀ, ਫਿਰ ਸੜਕਾਂ ਦੇ ਉੱਤੇ ਜੇ ਲੜਾਈ ਦੇਣੀ ਤੇ ਇੰਜ ਦਿਓ।
ਹੂੰ। ਹੂੰ।
ਇਹ ਜਿਹੜੇ ਸ਼ੋਸ਼ੇਬਾਜ਼ੀ, ਫੋਟੋਆਂ ਲਵਾਉਣਾ ਰੋਜ਼ ਉੱਥੇ ਜਾ ਕੇ ਨੰਗਲ ਦੇ ਹਵਾ ਖਾ ਕੇ ਤੁਸੀਂ ਆ ਜਾਂਦੇ ਆ, ਇਹਦੇ ਨਾਲ ਨਾ ਤੇ ਕਿਸੇ ਸੂਬੇ ਨੂੰ ਪਾਣੀ ਜਾਣਾ ਰੁਕਣਾ, ਨਾ ਤੁਹਾਡੇ ਰੋਕਣ ਦੀ ਇਹ ਨੀਅਤ ਆ ਤੇ ਨਾ ਤੁਹਾਡੀ ਜੁਰਤ ਆ।
ਹੂੰ। ਹੂੰ। ਹੂੰ।
ਕਰਨ ਵਾਲਾ ਕੰਮ ਜੇ ਤੁਸੀਂ ਨਾਮਣਾ ਖੱਟਣਾ, ਉਹ ਇਹ ਕਰੋ ਕਿ ਪੰਜਾਬ ਦੀ ਜਨਤਾ ਨੂੰ, ਕਿਸਾਨਾਂ ਨੂੰ, ਹੋਰਨਾਂ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਪੰਜਾਬ ਹੇਤੂ ਹੈਗੇ ਆ, ਸਾਂਝਾ ਮੋਰਚਾ ਬਣਾਓ, ਆਲ ਪਾਰਟੀ ਮੀਟਿੰਗ ਕਰ ਲਓ ਔਰ ਉਸ ਦੇ ਉੱਤੇ ਸੜਕਾਂ ਦੀ ਲੜਾਈ ਲਈ ਤਿਆਰ ਹੋ, ਤਾਂ ਜਾ ਕੇ ਤੁਹਾਨੂੰ ਹੱਕ ਹਕੂਕ ਮਿਲੂਗਾ।
ਹੂੰ। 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 ਹੂੰ।
ਉਹ ਤੇ ਇੰਡੀਆ ਨੇ ਪਾਕਿਸਤਾਨ ਨਾਲ ਦੁਬਾਰਾ ਖੋਲ ਲਿਆ ਸੱਠਾਂ ਬਾਹਠਾਂ ਸਾਲਾਂ ਦੇ ਬਾਅਦ, ਉੱਨੀ ਸੌ ਸੱਠ ਤੋਂ ਬਾਅਦ ਜਿਹੜਾ ਹੁਣ ਇੰਨੇ ਸਾਲਾਂ ਬਾਅਦ ਫਿਰ ਖੁੱਲ ਗਿਆ ਉਹ ਇੰਡਸ ਵਾਟਰ ਟ੍ਰੀਟੀ ਜਿਹੜੀ ਆ।
ਹੂੰ। ਹੂੰ। ਹੂੰ।
ਹੁਣ ਉਹਨਾਂ ਨੇ ਉਹ ਕਹਿੰਦੇ ਅਸੀਂ ਨਹੀਂ ਮੰਨਦੇ।
ਹਾਂਜੀ।
ਐਸੇ ਤਰੀਕੇ ਨਾਲ ਜੇ ਇੰਡੀਆ ਇੰਨੇ ਪੁਰਾਣੀ ਟ੍ਰੀਟੀ ਨੂੰ ਅੱਖਾਂ ਦਿਖਾ ਸਕਦਾ ਪਾਕਿਸਤਾਨ, ਆਪਾਂ ਕਿਉਂ ਨਹੀਂ ਅੱਖਾਂ ਦਿਖਾ ਸਕਦੇ ਕੇਂਦਰ ਨੂੰ ਬਈ ਬਹੁਤ ਹੋ ਗਿਆ ਪੁਰਾਣਾ?
ਹੂੰ। ਹੂੰ।
ਵੀ ਅਸੀਂ ਅਸੀਂ ਇਸ ਦੀ ਅਸੀਂ ਰਿਵਿਊ ਚਾਹੁੰਦੇ ਹਾਂ।
ਬਿਲਕੁਲ।
ਹੁਣ ਅਸੀਂ ਆਪ ਅਸੀਂ ਪਿਆਸੇ ਮਰ ਜਾਈਏ, ਸਾਡਾ ਪਾਣੀ ਧਰਤੀ ਹੇਠਲਾ ਖਤਮ ਹੋ ਜਾਏ, ਅਸੀਂ ਸਾਰੇ ਦੇਸ਼ ਨੂੰ ਅਨਾਜ ਝੋਨਾ ਜਿਹੜਾ ਕਰ ਕਰਕੇ ਇਕੱਠਾ ਕਰਕੇ ਰੋਟੀਆਂ ਖਵਾਉਂਦੇ ਆ, ਝੋਨਾ ਦਿੰਦੇ ਆ, ਚੌਲ ਦਿੰਦੇ ਆ, ਕਣਕ ਦਿੰਦੇ ਆ, ਤੇ ਆਪ ਅਸੀਂ ਭੁੱਖੇ ਮਰ ਜਾਈਏ, ਪਾਣੀ ਤੋਂ ਵੀ ਪਿਆਸੇ ਮਰ ਜਾਈਏ, ਇਹ ਕਿਹਦਾ ਕਿਹੜਾ ਅਸੂਲ ਹੈਗਾ?
ਹੂੰ ਹੂੰ,
ਇਸ ਲਈ ਇਹ ਗੱਲਾਂ ਦੇ ਉੱਤੇ ਸਾਨੂੰ ਰਲ ਕੇ ਇੱਕ ਸਾਂਝੀ ਨੀਤੀ ਤੇ ਇੱਕ ਸਾਂਝੀ ਵਿਉਂਤਬੰਦੀ 'ਚ ਇੱਕ ਸਾਂਝਾ ਹੰਭਲਾ ਮਾਰਨਾ ਚਾਹੀਦਾ ਰਾਜਨੀਤਿਕ ਤੌਰ ਤੇ।
ਬਿਲਕੁਲ ਬਿਲਕੁਲ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।